ਜੁਲਾਈ ਪੰਜਾਬ ਮੌਸਮ ਮੀਂਹ ਅਲਰਟ, ਜਾਣੋ ਆਪਣੇ ਜ਼ਿਲ੍ਹੇ ਦਾ ਹਾਲ, ਆ ਰਿਹਾ ਹੈ ਮੀਂਹ, ਕਰੇਗਾ ਜਲ ਥਲ। ਸਤਿ ਸ੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ। ਅੱਜ ਸਵੇਰੇ ਤੋਂ ਹੀ ਕਈ ਇਲਾਕਿਆਂ ਵਿੱਚ ਮੀਂਹ ਦੇਖਣ ਨੂੰ ਮਿਲੇਗਾ। ਸਭ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਚਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਬਾਕਸ ਵਿੱਚ ਜਾ ਕੇ ਆਪਣੇ ਜ਼ਿਲ੍ਹੇ ਦਾ ਨਾਮ ਦੱਸੋ ਤਾਂ ਜੋ ਤੁਹਾਡੇ ਜ਼ਿਲ੍ਹੇ ਦੀ ਜਾਣਕਾਰੀ। ਲਾਈਵ ਸੈਟਲਾਈਟ ਤਸਵੀਰਾਂ ਵਿੱਚ ਦੇਖ ਰਹੇ ਹੋਵੋਗੇ, ਪੰਜਾਬ ਦੇ ਉੱਤਰੀ ਪਾਸਿਓਂ ਲਾਹੌਰ ਸਾਈਡ ਤੋਂ ਕਾਫੀ ਜ਼ਿਆਦਾ ਤਗੜਾ ਸਿਸਟਮ ਜੋ ਬਣਿਆ ਹੋਇਆ ਹੈ, ਲਗਾਤਾਰ ਪਿਛਲੇ 2 ਤੋਂ ਲੈ ਕੇ 4 ਘੰਟਿਆਂ ਦੇ ਵਿੱਚ ਪੰਜਾਬ ਵੱਲ ਨੂੰ ਵੱਧ ਰਿਹਾ ਹੈ, ਜੋ ਕਿ ਅਗਲੇ 4 ਤੋਂ ਲੈ ਕੇ 5 ਘੰਟਿਆਂ ਦੇ ਦਰਮਿਆਨ ਪੰਜਾਬ ਵਿੱਚ ਕਾਫੀ ਭਾਰੀ ਬਰਸਾਤੀ ਕਾਰਨ ਦੇ ਕੇ ਜਾਵੇਗਾ। ਹੁਣ ਤੱਕ ਜੋ ਅਸਾਰ ਬਣੇ ਹਨ, ਲਗਭਗ 8 ਤੋਂ ਲੈ ਕੇ 12 ਵਜੇ ਤੱਕ ਪੰਜਾਬ ਦੇ ਮਾਝੇ ਦੁਆਬੇ ਦੇ ਭਾਗਾਂ ਵਿੱਚ ਆਪਾਂ ਨੂੰ ਤੇਜ਼ ਮੀਂਹਾਂ ਦੇਖਣ ਨੂੰ ਮਿਲ ਸਕਦਾ ਹੈ। ਇਸ ਤੋਂ ਇਲਾਵਾ 7-8 ਵਜੇ ਤੱਕ ਫਾਜ਼ਿਲਕਾ ਦੇ ਕਈ ਹਿੱਸੇ ਹੋਣਗੇ, ਅਬੋਹਰ ਦੇ ਨਾਲ ਦੇ ਲੱਗਦੇ ਹਿੱਸੇ, ਇਹਨਾਂ ਹਿੱਸਿਆਂ ਵਿੱਚ ਵੀ ਆਪਾਂ ਨੂੰ ਮੀਂਹ ਅਤੇ ਬਾਰਿਸ਼ ਜ਼ਰੂਰ ਦਰਜ ਕੀਤੀ ਜਾ ਸਕਦੀ ਹੈ। ਇਹ ਸਿਸਟਮ ਲਗਾਤਾਰ 3-4 ਵਜੇ ਤੋਂ ਪਾਕਿਸਤਾਨ ਵਿੱਚ ਬਣਿਆ ਹੋਇਆ ਹੈ, ਜੋ ਕਿ ਇਸੇ ਤਰ੍ਹਾਂ ਹੀ ਅਗਾਂਹ ਨੂੰ ਵੱਧ ਰਿਹਾ ਹੈ। ਬਾਕੀ ਪੱਛਮੀ ਮਾਲਵੇ ਦੇ ਭਾਗ ਹੋਣਗੇ ਅਤੇ ਪੂਰਬੀ ਮਾਲਵੇ ਦੇ ਭਾਗਾਂ ਵਿੱਚ ਆਪਾਂ ਨੂੰ ਅਜਿਹੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਹਨ, ਪਰ ਇਲਾਕੇ ਹੋਣਗੇ ਤਰਨਤਾਰਨ ਤੋਂ ਇਲਾਵਾ ਅੰਮ੍ਰਿਤਸਰ, ਗੁਰਦਾਸਪੁਰ, ਕਪੂਰਥਲਾ, ਜਲੰਧਰ, ਮੋਗਾ, ਲੁਧਿਆਣਾ, ਮਲੇਰਕੋਟਲਾ, ਇੱਧਰ ਆਪਾਂ ਨੂੰ ਕਾਫੀ ਵੱਡੀਆਂ ਗਤੀਵਿਧੀਆਂ ਆਉਂਦੇ ਕੁਝ ਘੰਟਿਆਂ ਦੇ ਦਰਮਿਆਨ ਦਰਜ ਕੀਤੀਆਂ ਜਾ ਸਕਦੀਆਂ ਹਨ। ਤਰਨਤਾਰਨ ਅਤੇ ਅੰਮ੍ਰਿਤਸਰ, ਗੁਰਦਾਸਪੁਰ ਦੇ ਸਰਹੱਦੀ ਇਲਾਕਿਆਂ ਵਿੱਚ ਆਪਾਂ ਨੂੰ ਕਾਫੀ ਭਾਰੀ ਬਰਸਾਤੀ ਕਾਰਨ ਦੇਖਣ ਨੂੰ ਮਿਲ ਸਕਦੇ ਹਨ ਅਤੇ ਕਪੂਰਥਲੇ ਅਤੇ ਕੁਝ ਹਿੱਸੇ ਜਲੰਧਰ ਦੇ ਵੀ ਆਪਾਂ ਨੂੰ ਕਾਫੀ ਬਰਸਾਤੀ ਕਾਰਵਾਈਆਂ ਦਾ ਦੌਰ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਪੰਜਾਬ ਵਿੱਚ ਆਪਾਂ ਨੂੰ ਅੱਜ 12 ਵਜੇ ਤੱਕ ਤੇਜ਼ ਮੀਂਹ ਦਾ ਮਾਹੌਲ ਜ਼ਰੂਰ ਦੇਖਣ ਨੂੰ ਮਿਲ ਸਕਦਾ ਹੈ ਕਿ ਪੰਜਾਬ ਦੇ 50 ਤੋਂ ਲੈ ਕੇ 70-80% ਹਿੱਸਿਆਂ ਵਿੱਚ 1 ਵਜੇ ਤੋਂ ਬਾਅਦ ਮੀਂਹ ਦੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਇਹ ਸੀ ਮੌਸਮ ਦੀ ਜਾਣਕਾਰੀ। ਅਗਰ ਤੁਹਾਡੇ ਇਲਾਕੇ ਤੱਕ ਮੀਂਹ ਪੈਂਦਾ ਹੈ, ਮੀਂਹ ਦੇ ਆਸਾਰ ਬਣਦੇ ਹਨ, ਬੱਦਲਵਾਈਆਂ ਹੁੰਦੀਆਂ ਹਨ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਇਲਾਕੇ ਦਾ ਮੌਸਮ ਕਿੱਦਾਂ ਦਾ ਰਿਹਾ ਹੈ। ਇਸ ਲਈ ਮੌਸਮ ਦੀ ਜਾਣਕਾਰੀ ਲਗਾਤਾਰ ਪੰਜਾਬ ਦੀ ਜਾਣਕਾਰੀ ਲੈਣ ਲਈ ਸਾਡੇ ਚੈਨਲ ਨਾਲ ਬਣੇ ਰਹੋ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ।